ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ Oneindia Punjabi ਤੇ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ 350 ਸਾਲਾਂ ਸ਼ਹੀਦੀ ਸ਼ਤਾਬਦੀ ਨੂੰ ਲੈ ਕੇ ਪੰਜਾਬ ਸਰਕਾਰ ਤੇ SGPC ਆਹਮੋ ਸਾਹਮਣੇ ਹੁੰਦੀ ਦਿਖਾਈ ਦੇ ਰਹੀ ਹੈ। ਉਧਰ ਸਿਕੰਦਰ ਸਿੰਘ ਮਲੂਕਾ ਨੇ ਵੀ ਸ਼੍ਰੋਮਣੀ ਅਕਾਲੀ ਦਲ ਚ ਵਾਪਸੀ ਕਰ ਲਈ ਹੈ ਤੇ ਇਸੇ ਤਰੀਕੇ ਦੇ ਨਾਲ ਪੰਜਾਬ ਦੇ ਹੋਰ ਵੀ ਕਈ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਬੀਰ ਸਿੰਘ ਭੱਟੀ। ਸਤਿ ਸ਼੍ਰੀ ਅਕਾਲ ਸਰ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਰ, ਜਿਵੇਂ ਮੈਂ ਗੱਲ ਹੀ ਕੀਤੀ ਹੈ ਕਿ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾਂ ਸ਼ਹੀਦੀ ਸ਼ਤਾਬਦੀ ਨੂੰ ਲੈ ਕੇ SGPC ਤੇ ਪੰਜਾਬ ਸਰਕਾਰ ਆਹਮੋ ਸਾਹਮਣੇ ਹੁੰਦੀ ਦਿਖਾਈ ਦੇ ਰਹੀ ਹੈ, ਕਿਉਂਕਿ ਪੰਜਾਬ ਸਰਕਾਰ ਖੁਦ ਤਿਆਰੀਆਂ ਕਰ ਰਹੀ ਹੈ, ਪਰ ਹਰਜਿੰਦਰ ਸਿੰਘ ਧਾਮੀ ਨੇ ਇਸ ਦੇ ਉੱਤੇ ਹੁਣ ਇਤਰਾਜ਼ ਜਤਾਇਆ ਕਿ ਪੰਜਾਬ ਸਰਕਾਰ ਕਿਉਂ ਮਨਾਉਣ ਦੀਆਂ ਤਿਆਰੀਆਂ ਕਰ ਰਹੀ ਹੈ।
ਪਹਿਲੀ ਗੱਲ ਤੇ ਜਿਹੜੀ ਇਹ ਇਦੋਂ ਵੱਡੀ ਕੋਈ ਮੈਂ ਨਲਾਇਕੀ ਕੋਈ ਨਹੀਂ ਹੋ ਸਕਦੀ। ਗੁਰੂ ਸਾਹਿਬ ਨੇ ਕਿਹਾ ਸੀ ਘਰ ਘਰ ਧਰਮਸਾਲ, ਉਹਦਾ ਮਤਲਬ ਵੀ ਸਾਡੇ ਦਿਹਾੜੇ ਜਿਹੜੇ ਗੁਰੂ ਸਾਹਿਬ ਦੇ ਸਾਡੇ ਇਤਿਹਾਸਕ ਦਿਹਾੜੇ ਉਹ ਘਰ ਘਰ ਮਨਾਏ ਜਾਣ। ਘਰ ਘਰ ਧਰਮਸਾਲ ਦਾ ਮਤਲਬ ਇਹੀ ਹੈ। ਲੇਕਿਨ ਜੇ ਉਹ ਅੱਜ ਵਿਰੋਧਤਾ ਕਰ ਰਹੇ, ਪਹਿਲਾਂ ਤੇ ਧਾਮੀ ਸਾਹਿਬ ਨੇ ਵਿਰੋਧਤਾ ਕੀਤੀ ਵੀ ਜਿਹੜੀ ਅਖਬਾਰ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੀ ਤਸਵੀਰ ਦਿੱਤੀ ਉਹ ਸਾਨੂੰ ਪੁੱਛ ਕਿਉਂ ਨਹੀਂ ਦਿੱਤੀ
ਜੀ।
ਤੇ ਸਾਨੂੰ ਇਹ ਧਾਮੀ ਸਾਹਿਬ ਇਹ ਦੱਸ ਦੇਣ ਵੀ ਓਰੀਜਨਲ ਤਸਵੀਰ ਕਿੱਥੇ ਪਈ ਆ, ਕੀ ਤੁਹਾਡੇ ਅਜਾਇਬ ਘਰ 'ਚ ਪਈ ਆ ਕਿ ਤੁਹਾਡੇ ਦਫ਼ਤਰ 'ਚ ਪਈ ਕਿ ਤੁਹਾਡੇ ਘਰ ਲੱਗੀ, ਦੇ ਦਿਓ, ਕੋਈ ਗੱਲ ਨਹੀਂ। ਕਿਉਂ ਜਿਹੜੀ ਕਹਿੰਦੇ ਹੁੰਦੇ ਵੀ ਆਂਹਦੇ ਹੁੰਦੇ ਵੀ ਤੇਰੀ ਆ ਜਿਹੜੀ ਜਿਸ ਤਰੀਕੇ ਨਾਲ ਕਰ ਰਹੇ ਨੇ ਉਹ ਕੋਈ ਵੱਡੀ ਸਿਆਣੀ ਗੱਲ ਨਹੀਂ ਕੋਈ। ਜਿਹੜੀ ਸਰਕਾਰ ਇਹ ਪਹਿਲੀ ਵਾਰੀ ਸ਼ਤਾਬਦੀ ਨਹੀਂ ਮਨਾਉਣ ਲੱਗੀ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ ਤੇ 2006 ਦੇ ਵਿੱਚ ਸ਼ਹੀਦੀ ਸ਼ਤਾਬਦੀ ਜਿਹੜੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਸੀਗੀ ਉਦੋਂ ਮਨਾਈ ਗਈ ਸੀਗੀ, 300 ਸਾਲਾਂ ਮਨਾਈ ਗਈ ਸੀ ਬਕਾਇਦਾ ਤੌਰ ਤੇ ਤਰਨਤਾਰਨ ਵਿਖੇ
ਜੀ।
ਦੋ ਸਟੇਜਾਂ ਲੱਗੀਆਂ ਸੀ, ਇੱਕ ਤੇ ਭਾਜਪਾ ਤੇ ਅਕਾਲੀ ਬੈਠੇ ਸੀ ਤੇ ਦੂਸਰੇ ਤੇ ਸਰਕਾਰੀ ਮੰਤਰੀ ਬੈਠੇ ਸੀ ਤੇ ਹੋਰ ਆਗੂ ਬੈਠੇ ਸੀ। ਦੋ ਸਟੇਜਾਂ ਵੱਖੋ ਲੱਗੀਆਂ ਸੀਗੀਆਂ, ਉਦੋਂ ਕਿਸੇ ਨੂੰ ਕੋਈ ਇਤਰਾਜ਼ ਨਹੀਂ ਸੀਗਾ। ਫਤਿਹਗੜ੍ਹ ਸਾਹਿਬ ਵਿਖੇ ਮਨਾਈ ਗਈ ਸਾਹਿਬਜ਼ਾਦਿਆਂ ਦੀ ਸ਼ਤਾਬਦੀ। ਫਿਰ ਬਕਾਇਦਾ ਤੌਰ ਤੇ ਤੁਸੀਂ ਵੇਖੋ ਆਹ ਜਿਹੜੀ 2018-19 ਚ ਮਨਾਈ ਗਈ ਆ, ਉਦੋਂ ਵੀ ਕੈਪਟਨ ਅਮਰਿੰਦਰ ਸਿੰਘ ਸੀ, ਉਹਨਾਂ ਸੁਲਤਾਨਪੁਰ ਲੋਧੀ ਸਰਕਾਰ ਨੇ ਵੱਖਰੀ ਮਨਾਈ
ਜੀ।
ਅੱਜ ਇਤਰਾਜ਼ ਕਿਉਂ? ਇਸ ਕਰਕੇ ਜੇ ਇਹਨਾਂ ਨੇ ਕੋਈ ਆਪਣੀ ਤਕਲੀਫ ਹੈ ਤਾਂ ਸਰਕਾਰ ਨੂੰ ਦੱਸ ਦੇਣ ਕਿ ਸਾਨੂੰ ਆਹ ਤਕਲੀਫ ਹੈ।
ਧਾਮੀ ਸਾਹਿਬ ਉਦੋਂ ਸ਼੍ਰੋਮਣੀ ਕਮੇਟੀ ਦੇ ਮੈਂਬਰ ਸੀ ਜਦੋਂ 1999 ਵਿੱਚ ਸਿਰਫ ਤੇ ਸਿਰਫ ਭਾਈ ਰਣਜੀਤ ਸਿੰਘ ਨੇ ਆਦੇਸ਼ ਜਾਰੀ ਕਰਕੇ ਕਿਹਾ ਸੀ ਵੀ ਆਪਣੇ ਘਰ ਖਾਲਸੇ ਦੇ ਆਪਾਂ ਇੱਕ ਹਿਸਾਬ ਦਾ ਜਨਮ ਦਿਨ ਮਨਾ ਰਹੇ ਹਾਂ, 300 ਸਾਲਾ ਖਾਲਸੇ ਤੇ ਮਨਾ ਰਹੇ ਹਾਂ ਤੇ ਆਪਾਂ ਇਕੱਠੇ ਹੋ ਕੇ ਮਨਾਈਏ, ਤੇ ਭਾਈ ਰਣਜੀਤ ਸਿੰਘ ਨੂੰ ਲਾਹ ਦਿੱਤਾ ਗਿਆ ਸੀ, ਜਥੇਦਾਰ ਟੌਹੜਾ ਨੂੰ ਲਾ ਦਿੱਤਾ ਗਿਆ ਸੀ। ਉਦੋਂ ਕਿੱਥੇ ਸੁੱਤੇ ਰਹਿ ਗਏ ਤੁਸੀਂ? ਉਦੋਂ ਵੀ ਦੋ ਸ਼ਤਾਬਦੀਆਂ ਮਨਾਈਆਂ ਗਈਆਂ ਸੀ, ਇੱਕ ਰੈਬਲਸ ਨੇ ਮਨਾਈਆਂ ਸੀ ਤੇ ਇੱਕ ਤੁਸੀਂ ਮਨਾਈਆਂ ਸੀ। ਇਸ ਕਰਕੇ ਅੱਜ ਮੈਨੂੰ ਨਹੀਂ ਪਤਾ ਕਿਹੜੇ ਬਿਹਾਫ ਤੇ ਵਿਰੋਧਤਾ ਕਰ ਰਹੇ ਤੇ ਕਿਉਂ ਕਰ ਰਹੇ, ਤੇ ਮੈਂ ਸਰਕਾਰ ਨੂੰ ਕੋਈ ਧੂਮ ਧੜੱਕੇ ਨਾਲ ਮਨਾਈ ਜਾਣੀ ਚਾਹੀਦੀ ਸ਼ਤਾਬਦੀ। ਅੱਜ ਜਿਹੜੇ ਸਿੱਖ ਨੇ 172 ਦੇਸ਼ਾਂ 'ਚ ਵਸਦੇ ਨੇ, 172 ਦੇਸ਼ਾਂ 'ਚ, ਕੱਲ੍ਹ ਤੁਸੀਂ ਇਹੋ ਕਹੋਗੇ ਵਿਦੇਸ਼ਾਂ ਜਿਹੜੇ ਸਿੱਖ ਵਸਦੇ ਉਹਨਾਂ ਨੂੰ ਉੱਥੇ ਕੋਈ ਸ਼ਤਾਬਦੀ ਮਨਾਉਣ ਦਾ ਅਧਿਕਾਰ ਨਹੀਂ ਹੈ, ਕਿਵੇਂ ਸੰਭਵ ਹੋ ਸਕਦਾ? ਉਹ ਇੱਥੇ ਅੰਮ੍ਰਿਤਸਰ ਸਾਡੇ ਸ਼ਾਮਲ ਹੋਣਾ ਕਿ ਕਿਵੇਂ ਸੰਭਵ ਹੋ ਸਕਦਾ? ਇਸ ਕਰਕੇ ਮੈਂ ਸੋਚਦਾ ਏਦੂੰ ਵੱਡੀ ਨਲਾਇਕੀ ਤੇ ਏਦੂੰ ਵੱਡੀ ਗਲਤ ਹਰਕਤ ਕੋਈ ਹੋ ਹੀ ਨਹੀਂ ਸਕਦੀ। ਜੇ ਸਰਕਾਰ ਮਨਾਉਣਾ ਚਾਹੁੰਦੀ ਤੇ ਮਨਾਵੇ। ਤੁਹਾਡੇ ਅਕਾਲੀਆਂ ਨਾਲੋਂ ਅੰਮ੍ਰਿਤਧਾਰੀ ਸਿੰਘ ਇਹਨਾਂ ਪਾਰਟੀ ਜ਼ਿਆਦੇ ਹੋਣਗੇ, ਘੱਟ ਨਹੀਂ ਹੈਗੇ
ਜੀ।
ਸਗੋਂ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਤਾਬਦੀ ਦਿੱਲੀ 'ਚ ਮਨਾਈ ਜਾਣੀ ਹੈ, ਦਿੱਲੀ ਕਮੇਟੀ ਵੀ ਮਨਾਏਗੀ, ਬਕਾਇਦਾ ਤੌਰ ਤੇ ਦੇਸ਼ ਦੇ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਸ਼ਾਮਲ ਹੋਣਗੇ। ਕੱਲ੍ਹ ਨੂੰ ਤੁਸੀਂ ਕਹੋ ਉਹਨੂੰ ਵੀ ਨਹੀਂ ਮਨਾਉਣ ਦਾ ਅਧਿਕਾਰ। ਪਟਨਾ ਸਾਹਿਬ ਵਿਖੇ ਮਨਾਈ ਜਾਣੀ ਹੈ, ਕੱਲ੍ਹ ਤੁਸੀਂ ਕਹੋ ਜੀ ਸੁਪਰੀਮ ਅਸੀਂ ਹਾਂ, ਤੇ ਪਰ ਮੈਂ ਇਹ ਗੱਲ ਕਹਿ ਦਿਆਂ, ਸ਼੍ਰੋਮਣੀ ਕਮੇਟੀ ਕਿਸੇ ਵੀ ਰੂਪ ਵਿੱਚ ਜਿਹੜੀ ਨੌ ਨਿਹਾਲ ਜਥੇਬੰਦੀ ਸਿੱਖਾਂ ਦੀ ਨਹੀਂ ਹੈਗੀ ਤੇ ਨਾ ਇਹ ਅਗਵਾਈ ਕਰ ਸਕਦੀ ਹੈ। ਮੈਂ ਪਹਿਲਾਂ ਕਹਿਤਾ 172 ਦੇਸ਼ਾਂ ਦੇ ਸਿੱਖ ਵਸਦੇ ਨੇ ਅੱਜ। ਜਿੰਨੇ ਸਿੱਖ ਇੰਡੀਆ 'ਚ ਵਸਦੇ ਉਹ ਤੋਂ ਬਹੁਤੇ ਬਕਾਇਦਾ ਤੌਰ ਤੇ ਜਿਹੜੇ ਸਿੱਖ ਨੇ ਉਹ ਵਿਦੇਸ਼ਾਂ 'ਚ ਵਸਦੇ। ਤੇ ਫਿਰ ਮੈਂ ਇਹ ਵੀ ਕਹਿ ਦਿਆਂ ਕਿ ਸ਼੍ਰੋਮਣੀ ਕਮੇਟੀ ਦਾ ਅਧਿਕਾਰ ਖੇਤਰ ਸਿਰਫ ਤੇ ਸਿਰਫ ਸ਼ੰਭੂ ਬਾਰਡਰ ਤੱਕ ਰਹਿ ਗਿਆ ਵਾ, ਜਾਂ ਇੱਕ ਮੈਂਬਰ ਹਿਮਾਚਲ ਤੋਂ ਤੇ ਇੱਕ ਮੈਂਬਰ ਚੰਡੀਗੜ੍ਹ ਚੁਣ ਕੇ ਦਾ, ਬਾਕੀ ਪੰਜਾਬ ਤੱਕ ਰਹਿ ਗਿਆ। ਸਿਰਫ ਪੰਜਾਬ ਦੇ ਸਿੱਖ ਹੀ ਚੌਧਰੀ ਦੇ ਇੱਥੇ, ਬਾਹਰ ਦੇ ਨੂੰ ਕੋਈ ਅਧਿਕਾਰ ਨਹੀਂਗਾ। ਇਸ ਕਰਕੇ ਮੇਰੀ ਇੱਕ ਹੱਥ ਜੋੜ ਕੇ ਬੇਨਤੀ ਵੀ ਧਾਮੀ ਸਾਹਿਬ, ਪਹਿਲਾਂ ਤੁਸੀਂ ਆਪਣੇ ਬਿਆਨ ਦੇ ਉੱਤੇ ਪਹਿਲਾਂ ਸੋਚ ਲਿਆ ਕਰੋ, ਤੋਲ ਲਿਆ ਕਰੋ। ਤੁਸੀਂ ਐਡਵੋਕੇਟ ਹੋ ਤੇ ਐਡਵੋਕੇਟਾਂ ਦਾ ਕੰਮ ਇਹ ਨਹੀਂ ਹੁੰਦਾ ਵੀ ਪ੍ਰੋਬਲਮ ਕ੍ਰੀਏਟ ਕਰਨਾ। ਪ੍ਰਧਾਨ ਹੋ ਸ਼੍ਰੋਮਣੀ ਕਮੇਟੀ ਦੇ ਤੁਸੀਂ। ਇਸ ਕਰਕੇ ਜਿਹੜਾ ਸੰਧਵਾਂ ਸਾਹਿਬ ਨੇ ਕਿਹਾ ਵੀ ਜੇ ਤੁਹਾਨੂੰ ਕੋਈ ਪ੍ਰੋਬਲਮ ਆ ਤੇ ਮੈਂ ਤੁਹਾਡੇ ਕੋਲ ਆਉਣ ਲਈ ਤਿਆਰ ਆ।
ਜੀ
ਸਰਕਾਰ ਨੂੰ ਵੱਧ ਚੜ੍ਹ ਕੇ ਤੇ ਬੜੀ ਧੂਮ ਧਾਮ ਨਾਲ ਸ਼ਤਾਬਦੀ ਮਨਾਉਣੀ ਚਾਹੀਦੀ ਆ। ਪਹਿਲੀ ਗੱਲ ਤੇ ਸਾਂਝੇ ਵਿੱਚ ਨਹੀਂ ਠੀਕ, ਜੇ ਸਰਕਾਰ ਵੱਖਰੇ ਤੌਰ ਤੇ ਮਨਾਉਣੀ ਚਾਹੁੰਦੀ ਆ, ਲੋਕਾਂ ਨੂੰ ਆਪਣਾ ਸੰਦੇਸ਼ ਦੇਣਾ ਚਾਹੁੰਦੀ ਹੈ ਤੇ ਮਾੜਾ ਉਹ 'ਚ ਕੀ ਹੈ?
ਤੇ ਪਹਿਲੀ ਵਾਰੀ ਤੇ ਮਨਾਈ ਨਹੀਂ, ਚੌਥੀ ਪੰਜਵੀਂ ਵਾਰੀ ਸਰਕਾਰ ਮਨਾਉਣ ਲੱਗੀ ਹੁਣ ਤੱਕ। ਕੈਪਟਨ ਅਮਰਿੰਦਰ ਸਿੰਘ ਦੇ ਟਾਈਮ ਤੇ ਤੁਸੀਂ ਕਿਉਂ ਨਹੀਂ ਸੀਗਾ ਬਕਾਇਦਾ ਤੌਰ ਤੇ ਉਹ ਵਿਰੋਧ ਕੀਤਾ? ਤਰਨ ਤਾਰਨ ਦੇ ਵਿੱਚ ਜਦੋਂ ਸ਼ਤਾਬਦੀ ਮਨਾਈ ਹੈ ਤੇ ਸੁਸ਼ਮਾ ਸਵਰਾਜ ਬਕਾਇਦਾ ਤੌਰ ਤੇ ਅਕਾਲੀਆਂ ਦੀ ਸਟੇਜ ਤੇ ਬੈਠੀ ਸੀ, ਜਿੱਥੇ ਉਹਨੇ ਇੰਨੀ ਗੱਲ ਕਹੀ ਸੀਗੀ ਵੀ ਚੰਦੂ ਦਾ ਗੁਰੂ ਸਾਹਿਬ ਨੂੰ ਸ਼ਹੀਦ ਕਰਨ ਦੇ ਵਿੱਚ ਕੋਈ ਰੋਲ ਨਹੀਂ ਸੀ, ਉਹ ਤੇ ਇੱਕ ਮੁਲਾਜ਼ਮ ਸੀਗਾ, ਜੋ ਕੀਤਾ ਜ਼ਕਰੀਆ ਖਾਨ ਨੇ ਕੀਤਾ। ਤੇ ਫਿਰ ਦੂਸਰੀ ਸਟੇਜ ਤੇ ਪ੍ਰੋਫੈਸਰ ਦਰਸ਼ਨ ਸਿੰਘ ਨੇ ਉਹਦਾ ਸਪਸ਼ਟੀਕਰਨ ਦਿੱਤਾ ਸੀ ਵੀ ਚੰਦੂ ਦਾ ਸਭ ਤੋਂ ਵੱਡਾ ਰੋਲ ਸੀਗਾ, ਜੇ ਕਿਤੇ ਚੰਦੂ ਚਾਹੁੰਦਾ ਤੇ ਗੁਰੂ ਸਾਹਿਬ ਦੀ ਸ਼ਹਾਦਤ ਕਦੇ ਨਾ ਹੁੰਦੀ। ਚੰਦੂ ਨੇ ਤੇ ਗੁਰੂ ਸਾਹਿਬ ਨੂੰ ਤੱਤੀ ਤਵੀ ਤੇ ਬਿਠਾਇਆ, ਚੰਦੂ ਨੇ ਤੇ ਉਹਨਾਂ ਵਿੱਚ ਉਬਲਦੀ ਰੇਤ ਨੇ ਸਿਰ 'ਚ ਪਾਈ, ਚੰਦੂ ਨੇ ਤੇ ਮੁੜ ਕੇ ਰਾਵੀ ਸੁੱਟਿਆ। ਕਿਹੜਾ ਕੰਮ ਨਹੀਂ ਕੀਤਾ ਚੰਦੂ ਨੇ? ਅਸੀਂ ਚੰਦੂ ਨੂੰ ਕਿਸੇ ਵੀ ਸੂਰਤ 'ਚ ਬਰੀ ਨਹੀਂ ਕਰ ਸਕਦੇ। ਦੀਵਾਨ ਕੌੜਾ ਮਲ ਜਿਹੜਾ ਮੁਗਲਾਂ ਦੇ ਵਿੱਚ ਦੀਵਾਨ ਸੀਗਾ, ਮੁਗਲ ਦਰਬਾਰ ਦੇ ਵਿੱਚ, ਉੱਥੇ ਬਹਿ ਕੇ ਉਹ ਸਿੱਖਾਂ ਦਾ ਹਮਦਰਦੀ ਰੱਖਦਾ ਸੀ ਤੇ ਜਿਹੜੇ ਸਿੱਖ ਸੀ ਉਹਨੂੰ ਇਸੇ ਕਰਕੇ ਮਿੱਠਾ ਮਲ ਕਹਿੰਦੇ ਹੁੰਦੇ ਸੀ। ਤੇ ਪ੍ਰੋਫੈਸਰ ਦਰਸ਼ਨ ਸਿੰਘ ਨੂੰ ਆਪਣੀ ਬਲੀ ਦੇਣੀ ਪਈ, ਜਿਹਨੂੰ 2009 ਦੇ ਵਿੱਚ ਬਕਾਇਦਾ ਤੌਰ ਤੇ 2012 13 ਦੀ ਗੱਲ ਸੁਣੀ ਉਹਨੂੰ ਤੁਸੀਂ ਪੰਚੋ ਸੇਕਤਾ, ਸਾਬਕਾ ਅਕਾਲ ਤਖਤ ਦਾ ਜਥੇਦਾਰ ਸੀਗਾ। ਕਸੂਰ ਇੰਨਾ ਸੀ, ਕਹਿੰਦਾ ਜਿਹੜਾ ਮੇਰੇ ਨਾਲ ਆ ਕੇ ਗੱਲਬਾਤ ਕਰਨੀ ਆਓ ਜਨਤਾ ਦੀ ਕਚਹਿਰੀ ਚ ਕਰੋ, ਮੈਂ ਤੁਹਾਡੇ ਹਰ ਸਵਾਲ ਦਾ ਜਵਾਬ ਦੇਵਾਂਗਾ। ਇਹਨਾਂ ਕੋਲ ਦੇ ਸਵਾਲਾਂ ਦੇ ਜਵਾਬ ਨਹੀਂ ਸੀ ਹੈਗੇ। ਇਹ ਭੱਜ ਗਏ ਤੇ ਛੇਕਤਾ ਤੇ ਅੱਜ ਤੱਕ ਤੇਰਾ ਸੜਕਾਂ ਤੇ ਤੁਰਿਆ ਫਿਰਦਾ ਵਾ, ਅਕਾਲ ਤਖਤ ਦਾ ਸਾਬਕਾ ਜਥੇਦਾਰ। ਇਸ ਕਰਕੇ ਸਰਕਾਰ ਨੂੰ ਮਨਾਉਣ ਦਾ ਪੂਰਾ ਪੂਰਾ ਅਧਿਕਾਰ, ਸਰਕਾਰ ਨੂੰ ਨਹੀਂ ਹਰ ਮਨੁੱਖ ਨੂੰ ਮਨਾਉਣ ਦਾ ਅਧਿਕਾਰ ਹੈ। ਉਹਨਾਂ ਦੀ ਜਿਹੜੀ ਆ ਸ਼ਹਾਦਤ ਕਿਸੇ ਇੱਕ ਧਰਮ ਵਾਸਤੇ ਨਹੀਂ, ਮਨੁੱਖਤਾ ਵਾਸਤੇ ਹੋਈ ਸੀਗੀ। ਹਿਊਮਨ ਰਾਈਟਸ ਦਾ ਮਾਮਲਾ ਚਾਹੁੰਦਾ ਵਾ। ਇਸ ਕਰਕੇ ਜਿਹੜੀ ਇਹ ਜੋ ਕਰ ਰਹੇ ਹੋ ਕੋਈ ਠੀਕ ਨਹੀਂ ਕਰ ਰਹੇ। ਇਹਦੇ ਬਾਰੇ ਜਿਹੜੇ ਧਾਮੀ ਸਾਹਿਬ ਜਾਂ ਉਹਨਾਂ ਨੂੰ ਲਫ਼ਜ਼ ਵਾਪਸ ਲੈਣੇ ਚਾਹੀਦੇ ਆ ਜਾਂ ਉਹਨਾਂ ਦਾ ਸਪਸ਼ਟੀਕਰਨ ਦੇਣਾ ਚਾਹੀਦਾ ਵੀ ਉਹਨਾਂ ਨੇ ਵਿਰੋਧ ਕਿਉਂ ਕੀਤਾ। ਜੀ।
ਅੱਜ ਸਿਕੰਦਰ ਸਿੰਘ ਮਲੂਕਾ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੀ ਵਾਪਸੀ ਕਰ ਲਈ ਹੈ। 19 ਜੂਨ ਨੂੰ ਲੁਧਿਆਣੇ ਦੇ ਵਿੱਚ ਚੋਣਾਂ ਹੈ ਤੇ ਵਾਪਸੀ ਚੋਣਾਂ ਤੋਂ ਪਹਿਲਾਂ ਕੀਤੀ ਗਈ ਹੈ।
ਸਿਕੰਦਰ ਸਿੰਘ ਮਲੂਕਾ ਜਿਹੜੇ ਨੇ, ਇਹ 1997 ਚ ਚੋਣ ਲੜੇ ਸੀ ਤੇ ਜਿੱਤੇ ਸੀ। ਮੁੜ ਕੇ 2002 ਦੇ ਵਿੱਚ, 2007 ਦੇ ਵਿੱਚ ਲਗਾਤਾਰ ਚੋਣ ਹਾਰਦੇ ਰਹੇ ਤੇ 2012 ਦੇ ਵਿੱਚ ਚੋਣ ਜਿੱਤੇ ਇਹ ਅਕਾਲੀ ਦਲ ਵੱਲੋਂ, ਅਕਾਲੀ ਦਲ ਸੀਗੇ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਨੇੜਲੇ ਜਿਹੜੇ ਸੀ ਨਾ ਸਿਪਾਹ ਉਹਨਾਂ ਵਿੱਚੋਂ ਸੀਗੇ। ਉਦੋਂ ਇਹ ਮਿਨਿਸਟਰ ਵੀ ਬਣੇ।
ਜੀ।
ਇਹਨਾਂ ਦੀਆਂ ਮਾਰ ਕੁਟਾਈ ਦੀਆਂ ਤਸਵੀਰਾਂ ਸੜਕਾਂ ਦੇ ਵੀ ਸਾਹਮਣੇ ਆਈਆਂ। ਤੇ ਸਿਕੰਦਰ ਸਿੰਘ ਮਲੂਕਾ ਨੇ 2022 ਚ ਇਹ ਗੱਲ ਕਹੀ ਸੀ ਵੀ ਇੱਕ ਟਿਕਟ ਮੈਨੂੰ ਦੇ ਦਿਓ ਤੇ ਇੱਕ ਮੇਰੇ ਬੇਟੇ ਨੂੰ ਦੇ ਦਿਓ। ਪਾਰਟੀ ਨੇ ਕਹਿਤਾ ਸੰਭਵ ਨਹੀਂ। ਉਹਨੇ ਕਿਹਾ ਚੰਦੂ ਮਾਜਰੇ ਨੂੰ ਲੋਕ ਸਭਾ ਦੀ ਟਿਕਟ ਮਿਲ ਸਕਦੀ ਤੇ ਮੁੰਡੇ ਨੂੰ ਐਮਐਲਏ ਮਿਲ ਸਕਦੀ, ਮੇਰੇ ਬੇਟੇ ਨੂੰ ਕਿਉਂ ਨਹੀਂ? ਇਹਨਾਂ ਨੂੰ ਮੌੜ ਹਲਕੇ ਤੋਂ ਟਿਕਟ ਮੰਗੀ ਸੀ ਉਹਨਾਂ ਨੇ, ਲੇਕਿਨ ਇਲੈਕਸ਼ਨ ਤੋਂ ਬਾਅਦ ਜਦੋਂ ਇਹਨਾਂ ਦੀ ਬੇਟੀ, ਇਹਨਾਂ ਦੀ ਨੂੰਹ ਆਈਏਐਸ ਅਫਸਰ ਜਿਹੜੀ ਸੀਗੀ ਤੇ ਨਾਲ ਇਹਨਾਂ ਦਾ ਬੇਟਾ ਬੀਜੇਪੀ ਸ਼ਾਮਲ ਹੋ ਗਿਆ, ਤੇ ਮਲੂਕਾ ਸਾਹਿਬ ਨੇ ਅਕਾਲੀ ਦਲ ਨਹੀਂ ਛੱਡਿਆ, ਇਹਨਾਂ ਨੇ ਉਹਨਾਂ ਨੂੰ ਕੱਢ ਦਿੱਤਾ। ਕੱਢਣ ਤੋਂ ਬਾਅਦ ਉਹ ਥੋੜਾ ਬੜਾ ਸਾਥ ਸੁਧਾਰ ਲਹਿਰ ਦਾ ਦਿੰਦੇ ਰਹੇ ਤੇ ਸੁਧਾਰ ਲਹਿਰ ਜਿਹੜੀ ਸੀ ਅਕਾਲ ਤਖਤ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਭੰਗ ਕਰ ਦਿੱਤੀ। ਉਸ ਤੋਂ ਬਾਅਦ ਇਹਨਾਂ ਨੇ ਘੋੜੀਆਂ ਗਾਉਣੀਆਂ ਸ਼ੁਰੂ ਕਰਤੀਆਂ ਸੁਖਬੀਰ ਸਿੰਘ ਬਾਦਲ ਦੀਆਂ ਵੀ ਸੁਖਬੀਰ ਸਿੰਘ ਬਾਦਲ ਵਰਗੇ ਅਕਾਲੀ ਦਲ 'ਚ ਕੋਈ ਲੀਡਰ ਨਹੀਂ, ਉਹਦੇ ਕਦਮ ਦਾ ਲੀਡਰ ਹੀ ਨਹੀਂ। ਦੂਸਰਾ ਉਹਨਾਂ ਇਹ ਵੀ ਕਿਹਾ ਵੀ ਬੀਜੇਪੀ ਨਾਲ ਸਾਡਾ ਸਮਝੌਤਾ ਹੋਣਾ ਤੈਅ ਆ, ਹੋ ਜਾਏਗਾ ਸਮਝੌਤਾ ਅਕਾਲੀ ਦਲ ਦਾ, ਲੇਕਿਨ ਮੈਂ ਸੁਖਬੀਰ ਸਿੰਘ ਬਾਦਲ ਦੀ ਤਾਰੀਫ ਕਰਦਾ ਵੀ ਉਹ ਵਧੀਆ ਪਾਰਟੀ ਚਲਾ ਰਹੇ, ਬਾਕੀ ਹਾਰਾਂ ਤਾਂ ਚੱਲਦੀਆਂ ਰਹਿੰਦੀਆਂ
ਜੀ।
ਚਲੋ, ਸੁਖਦੇਵ ਸਿੰਘ ਢੀਂਡਸਾ, ਸਰਦਾਰ ਸੁਖਦੇਵ ਸਿੰਘ ਢੀਂਡਸਾ ਦੇ ਭੋਗ ਦੇ ਉੱਤੇ ਸੁਖਬੀਰ ਸਿੰਘ ਬਾਦਲ ਤੇ ਮਲੂਕਾ ਲਾਗੋ ਲਾਗੀ ਬੈਠੀ ਸੀ। ਉੱਥੇ ਇਹਨਾਂ ਦੀ ਨੇੜਤਾ ਵਧੀ। ਨੇੜਤਾ ਵਧਣ ਤੋਂ ਬਾਅਦ ਉਹਨੇ ਅੱਜ ਰੰਗ ਲਿਆਂਦਾ ਵੀ ਮਲੂਕਾ ਸਾਹਿਬ ਮੁੜ ਅਕਾਲੀ ਦਲ ਸ਼ਾਮਲ ਹੋ। ਇਹ ਸਹੀ ਗੱਲ ਹੈ। ਤੇ ਇਹਨਾਂ ਨੂੰ ਗੁੱਸਾ ਕਿਉਂ ਆਇਆ ਸੀਗਾ? ਜਦੋਂ ਮੌੜ ਹਲਕੇ ਤੋਂ ਇਹਨਾਂ ਦੀ ਥਾਂ ਤੇ ਜਨਮੇਜਾ ਸਿੰਘ ਸੇਖੋਂ ਨੂੰ ਇੰਚਾਰਜ ਲਾਤਾ ਸੀ ਸੁਖਬੀਰ ਸਿੰਘ ਬਾਦਲ। ਹੁਣ ਤੁਹਾਨੂੰ ਪਤਾ ਸੁਖਬੀਰ ਸਿੰਘ ਬਾਦਲ ਨੇ ਤੇ ਮਨਪ੍ਰੀਤ ਇਆਲੀ ਨੂੰ ਵੀ ਗੱਦਾਰ ਕਹਿਤਾ, ਲੇਕਿਨ ਉਸ ਵਿਅਕਤੀ ਨੇ ਉਹਨਾਂ ਦੇ ਸ਼ਾਨ ਦੇ ਖਿਲਾਫ ਕੋਈ ਗੱਲ ਨਹੀਂ ਕੀਤੀ ਸੁਖਬੀਰ ਸਿੰਘ ਬਾਦਲ ਨੇ।
ਜੀ।
ਤੇ ਸੁਖਬੀਰ ਸਿੰਘ ਬਾਦਲ ਨੇ ਤੇ ਵੇਖੋ ਅੱਜ ਇਹ ਵੀ ਕਹਿਤਾ ਮੁੱਖ ਮੰਤਰੀ ਬਾਰੇ, ਇਹ ਬੱਕਰੀ ਦਾ ਲੇਲਾ ਵਾ। ਲੇਲਾ ਕਹਿਣ ਤੋਂ ਭਾਵ ਵੀ ਬੱਕਰੀ ਕੇਜਰੀਵਾਲ ਤੇ ਪਿੱਛੇ ਪਿੱਛੇ ਲੇਲਾ ਤੁਰਿਆ ਫਿਰਦਾ। ਉਹ ਬੋਲਣ ਲੱਗੇ ਪਿੱਛਾ ਭੁੱਖ ਨਹੀਂ ਮੈਂ ਕੀ ਬੋਲਣਾ।
ਲੇਕਿਨ ਮੈਂ ਇਹ ਵੀ ਦੱਸ ਦਿਆਂ ਕਿ ਬਕਾਇਦਾ ਤੌਰ ਤੇ ਸੁਖਬੀਰ ਸਿੰਘ ਬਾਦਲ ਨੇ ਹੁਣ ਤੱਕ 3 ਸਾਬਕਾ ਮੰਤਰੀ ਤੇ ਇੱਕ ਆਮ ਆਦਮੀ ਪਾਰਟੀ ਦੀ ਆਗੂ ਬੀਬੀ ਪ੍ਰੀਤੀ ਮਲਹੋਤਰਾ ਨੂੰ, ਇਹਨਾਂ ਨੂੰ ਅਕਾਲੀ ਦਲ ਸ਼ਾਮਲ ਕਰਕੇ ਇੱਕ ਵੱਡੀ ਪ੍ਰਾਪਤੀ ਕੀਤੀ ਹੈ। ਸੋਹਣ ਸਿੰਘ ਠੰਡਲ ਜਿਹੜੇ ਲੋਕ ਸਭਾ ਚੋਣਾਂ ਤੋਂ ਪਹਿਲਾਂ ਛੱਡ ਗਏ ਸੀ, ਸਾਬਕਾ ਮੰਤਰੀ ਅਕਾਲੀ ਦਲ ਦੇ ਰਹੇ ਨੇ, ਉਹਨਾਂ ਨੂੰ ਇਹਨਾਂ ਸ਼ਾਮਲ ਕੀਤਾ ਵਾਪਸ ਅਕਾਲੀ ਦਲ ਦੇ ਵਿੱਚ। ਅਨਿਲ ਜੋਸ਼ੀ ਜਿਹੜੇ ਹਲਕਾ ਅੰਮ੍ਰਿਤਸਰ ਨਾਰਥ ਤੋਂ ਚੋਣ ਲੜਦੇ ਰਹੇ ਨੇ ਤੇ ਅਕਾਲੀ ਭਾਜਪਾ ਸਰਕਾਰ ਦੇ ਵਿੱਚ ਸਥਾਨਕ ਸੰਦ ਮੰਤਰੀ ਰਹੇ ਨੇ। ਤੇ ਪ੍ਰੀਤੀ ਮਲਹੋਤਰਾ ਜਿਹੜੀ ਬੀਬੀ ਆਮ ਆਦਮੀ ਪਾਰਟੀ ਦੀ ਪੰਜਾਬ ਦੀ ਮਹਿਲਾ ਵਿੰਗ ਦੀ ਪ੍ਰਧਾਨ ਸੀਗੀ ਤੇ ਉਹਨੂੰ ਲਾਹ ਦਿੱਤਾ ਗਿਆ ਸੀ ਤੇ ਹੁਣ ਉਹਨੇ ਅਕਾਲੀ ਦਲ ਜੁਆਇਨ ਕਰ ਲਿਆ। ਤੇ ਸਿਕੰਦਰ ਸਿੰਘ ਮਲੂਕਾ ਜਿਹੜੇ 28 ਸਾਲ ਲਗਾਤਾਰ ਬਕਾਇਦਾ ਤੌਰ ਤੇ ਬਠਿੰਡਾ ਜ਼ਿਲ੍ਹੇ ਦੇ ਪ੍ਰਧਾਨ ਵੀ ਰਹੇ ਨੇ, ਉਹਨਾਂ ਸ਼ਾਮਲ ਕਰ ਲਿਆ। ਤੇ ਮੈਂ ਸੋਚਦਾ ਵੀ ਇਹ ਚਾਰ ਦੇ ਲੋਕਾਂ ਨੇ ਸ਼ਮੂਲੀਅਤ ਕੀਤੀ, ਇਹ ਬੜੀ ਵੱਡੀ ਪ੍ਰਾਪਤੀ ਆ ਸੁਖਬੀਰ ਸਿੰਘ ਬਾਦਲ ਦੀ। ਇਹਦੇ ਨਾਲ ਵਾਕਈ ਅਕਾਲੀ ਦਲ ਮਜ਼ਬੂਤ ਹੋਏਗਾ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ ਜੀ।
ਚੋਣ ਪ੍ਰਚਾਰ ਚੱਲ ਰਿਹਾ ਲੁਧਿਆਣੇ ਦੇ ਵਿੱਚ, 19 ਜੂਨ ਨੂੰ ਚੋਣਾਂ ਹੋਣ ਜਾ ਰਹੀਆਂ ਨੇ, ਜਿਮਨੀ ਚੋਣਾਂ। ਇਸ ਦੌਰਾਨ ਹਰ ਇੱਕ ਪਾਰਟੀ ਚੋਣ ਪ੍ਰਚਾਰ ਕਰ ਰਹੀ ਹੈ ਤੇ ਬਲਵੰਤ ਸਿੰਘ ਰਾਮੂਵਾਲੀਆ ਵੀ ਭਾਰਤ ਭੂਸ਼ਣ ਆਸ਼ੂ ਦੇ ਸਮਰਥਨ ਦੇ ਲਈ ਪਹੁੰਚੇ, ਚੋਣ ਪ੍ਰਚਾਰ ਕੀਤਾ ਤੇ ਉਹਨਾਂ ਨੇ ਇਸ ਦੌਰਾਨ ਕਿਹਾ ਕਿ ਉਹਨਾਂ ਨੇ ਪਾਰਟੀ ਨਹੀਂ ਬਦਲੀ, ਜੇ ਪਾਰਟੀ ਬਦਲੂੰਗਾ ਤੇ ਸਿਰ ਲਾਹ ਦਿਓ। ਪਰ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੀ ਰਹੇ ਨੇ, ਉਹਨਾਂ ਦੀ ਭਾਜਪਾ ਦੇ ਨਾਲ ਵੀ ਯਾਰੀ ਰਹੀ ਹੈ ਤੇ ਹੁਣ ਇਸ ਵੇਲੇ ਉਹ ਭਾਰਤ ਭੂਸ਼ਣ ਆਸ਼ੂ ਦੇ ਸਮਰਥਨ ਦੇ ਵਿੱਚ ਆਏ ਨੇ।
ਉਹਨਾਂ ਦੇ ਜਿਹੜੇ ਸਾਡੇ ਰਾਮੂਵਾਲੀਆ ਸਭ ਕਿਸਮਤ ਦੇ ਬਹੁਤ ਬਲੀ, ਇਹਨਾਂ ਨੇ ਆਪਣੀ ਸਿਆਸਤ ਜਿਹੜੀ ਵਿਦਿਆਰਥੀ ਜਥੇਬੰਦੀ ਜੋ ਕੀਤੀ ਸੀ, ਪਹਿਲਾਂ ਇਹ ਕਾਮਰੇਡਾਂ ਦੀ ਇੱਕ ਹੁੰਦੀ ਸੀ ਸਟੂਡੈਂਟ ਫੈਡਰੇਸ਼ਨ ਆਫ ਇੰਡੀਆ, ਉਹਦੇ ਜਨਰਲ ਸੈਕਟਰੀ ਰਹੇ ਨੇ 1963 ਦੇ ਕਰੀਬ। 1942 ਦੇ ਜੰਮਪਲ ਨੇ। ਮੁੜ ਕੇ ਇਹ ਬਣ ਗਏ ਨੇ All India Sikh Student Federation ਵਿੱਚ, 68 ਤੋਂ ਲੈ ਕੇ 72 ਤੱਕ ਉਹਦੇ ਪ੍ਰਧਾਨ ਰਹੇ ਨੇ। ਫਿਰ ਇਹਨਾਂ ਅਕਾਲੀ ਦਲ ਜੁਆਇਨ ਕੀਤਾ ਵਾ। ਗੁਰਮੀਤ ਸਿੰਘ ਬਰਾੜ ਨੂੰ ਜਦੋਂ ਟਿਕਟ ਦੇਣ ਦੀ ਗੱਲ ਕੀਤੀ ਗਈ ਸੀ ਬਕਾਇਦਾ ਤੌਰ ਤੇ ਜਗਮੀਤ ਸਿੰਘ ਬਰਾੜ ਦੇ ਫਾਦਰ ਨੂੰ, ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਉਦੋਂ ਉਹਨੂੰ ਲਾਂਭੇ ਕਰਕੇ ਤੇ ਇੱਕ ਨਵਾਂ ਸ਼ਰੀਕ ਨਾ ਪੈਦਾ ਹੋਣ ਦੀ ਕਰਕੇ ਜਿਹੜਾ ਸੀ ਟਿਕਟ ਦਿੱਤੀ ਗਈ ਸੀਗੀ ਸਾਡੇ ਬਲਵੰਤ ਸਿੰਘ ਰਾਮੂਵਾਲੀਆ। 8ਵੀਂ ਲੋਕ ਸਭਾ ਦੇ ਵਿੱਚ ਮੈਂ ਕਿਹਾ ਸ਼ਾਇਦ ਲੀਡਰ ਵੀ ਰਹੇ ਨੇ, ਨਹੀਂ ਪਤਾ ਪਾਰਟੀ ਦੇ ਮੈਨੂੰ, ਲੇਕਿਨ ਇਹ ਐਮਪੀ ਬਣੇ ਸੀ। ਤੇ ਜਦੋਂ ਧਰਮ ਯੁੱਧ ਮੋਰਚਾ ਲੱਗਾ ਸੀਗਾ ਤੇ ਸੰਗਤ ਜਿਹੜੀ ਹੈ ਮੰਜੀ ਸਾਹਿਬ ਹਾਲ ਇਕੱਠੀ ਹੁੰਦੀ ਸੀਗੀ, ਇਹਨਾਂ ਦੇ ਹੱਥ ਦੇ ਵਿੱਚ ਇੰਡੀਅਨ ਐਕਸਪ੍ਰੈਸ ਅਖਬਾਰ ਫੜੀ ਹੁੰਦੀ ਸੀਗੀ ਤੇ ਬੀਬੀ ਇੰਦਰਾ ਗਾਂਧੀ ਬਾਰੇ ਦੰਦ ਕਹਿੰਦੇ ਹੁੰਦੇ ਸਟੇਜ ਤੇ ਕਿ ਖਾਲਸਾ ਜੀ ਬੀਬੀ ਕਹਿੰਦੀ ਆ, ਪੜ੍ਹ ਕੇ ਸੁਣਾਉਂਦੇ ਸੀ ਤੇ ਪੰਜਾਬੀ ਉਲਥਾ ਕੇ ਦੱਸਦੀ ਵੀ ਬੀਬੀ ਕੀ ਕਹਿ ਰਹੀ ਹੈ। ਚੰਗੇ ਪੜ੍ਹੇ ਲਿਖੇ ਬੰਦੇ ਨੇ। ਅਕਾਲੀ ਦਲ ਦੀ ਮੋਹਾਲੀ ਤੋਂ ਟਿਕਟ ਵੀ ਲੜੀ ਇਹਨਾਂ ਨੇ। ਫਿਰ 1996 ਚ ਰਾਜ ਸਭਾ ਮੈਂਬਰ ਵੀ ਬਣੇ। ਉਸ ਸਮੇਂ ਮੇਰੇ ਖਿਆਲ ਸ਼ਾਇਦ ਸਰਕਾਰ ਹੈਗੀ ਸੀਗੀ ਦੇਵਗੌੜਾ, ਉਹਦੇ ਵਿੱਚ ਬਕਾਇਦਾ ਤੌਰ ਤੇ ਇਹ ਕੇਂਦਰੀ ਮੰਤਰੀ ਵੀ ਰਹੇ, ਰਾਜ ਸਭਾ ਮੈਂਬਰ ਬਣਨ ਤੋਂ ਕੇਂਦਰੀ ਮੰਤਰੀ ਰਹੇ। ਵਾਪਸੀ ਫਿਰ ਅਕਾਲੀ ਦਲ ਚ ਕੀਤੀ। ਅਕਾਲੀ ਦਲ ਬਹੁਤਾ ਰਾਸਤਾ ਆਇਆ ਤੇ 2015 ਦੇ ਵਿੱਚ ਇਹ ਰਾਤੋਂ ਰਾਤ ਆਪਣੀ ਤੱਕੜੀ ਦੇ ਛਾਬੇ ਤੋਂ ਛਾਲ ਮਾਰ ਕੇ ਸਾਈਕਲ ਦੀ ਸਵਾਰੀ ਕਰਕੇ ਬਕਾਇਦਾ ਤੌਰ ਤੇ ਲਖਨਊ ਪਹੁੰਚ ਗਏ, ਕਿਉਂਕਿ ਸਮਾਜਵਾਦੀ ਪਾਰਟੀ ਦਾ ਜਿਹੜਾ ਚੋਣ ਨਿਸ਼ਾਨ ਸੀ ਸਾਈਕਲ ਸੀ।
ਜੀ।
ਇਹਨਾਂ ਨੂੰ ਪਹਿਲਾਂ ਸੰਕੇਤ ਦੇ ਦਿੱਤੇ ਸੀ ਕਿ ਭਾਈ ਤੁਹਾਡੀ ਵਾਰੀ ਆ ਸਕਦੀ ਉੱਥੇ ਕੋਈ ਅਹੁਦਾ ਦੇਣ ਦੀ, ਤੁਸੀਂ ਆਪਣਾ ਪੜ੍ਹਿਆ ਵਿਚਾਰ। ਇਹਨਾਂ ਨੇ ਫਿਰ ਬਕਾਇਦਾ ਤੌਰ ਤੇ ਆਪਣੀ ਮੋਗੇ ਤੋਂ ਜਿਹੜੀ ਇਹਨਾਂ ਦੀ ਪਿੰਡ ਦੇ ਵਿੱਚ ਵੋਟ ਬਣੀ ਸੀ ਉਹ ਕਟਵਾ ਦਿੱਤੀ ਸੀ। ਕਟਵਾ ਕੇ ਤੇ ਮੁੜ ਕੇ ਜਦੋਂ ਲਖਨਊ ਪੁੱਜਦੇ ਨੇ, ਉੱਥੇ ਡੀਸੀ ਨੂੰ ਕਹਿ ਕੇ ਮੁਲਾਇਮ ਸਿੰਘ ਯਾਦਵ ਇਹਨਾਂ ਦੀ ਵੋਟ ਵੀ ਬਣਾਉਂਦਾ। ਇਹ ਕਹਿੰਦੇ ਮੈਂ ਕਿਸੇ ਪਾਰਟੀ 'ਚ ਨਹੀਂ। 1996 ਦੇ ਵਿੱਚ ਸਮਾਜਵਾਦੀ ਪਾਰਟੀ ਤੇ ਉਹ ਬਣੇ ਸੀ ਐਮਪੀ, ਰਾਜ ਸਭਾ ਮੈਂਬਰ। ਫਿਰ ਇਹਨਾਂ ਆਪਣੀ ਇੱਕ ਪਾਰਟੀ ਚਲਾਈ ਸੀ, ਮੇਰੇ ਖਿਆਲ ਲੋਕ ਭਲਾਈ ਪਾਰਟੀ ਬਣਾਈ ਸੀ ਇਹਨਾਂ ਨੇ।
ਜੀ।
ਉਹ ਵੀ ਕਦੀ ਭੰਗ ਕਰਤੀ, ਕਦੀ ਸੁਰਜੀਤ ਕਰਤੀ, ਇਹਦਾ ਕੰਮ ਚੱਲਦਾ ਰਿਹਾ। ਲੇਕਿਨ ਇਹ ਹੈ ਵੀ ਇੱਕ ਕਵੀਸ਼ਰ ਦਾ ਮੁੰਡਾ ਵਾ, ਆਪ ਵੀ ਕਵੀਸ਼ਰ ਰਿਹਾ ਵਾ, ਗੱਲ ਕਰਨੀ ਆਉਂਦੀ ਹੈ ਤੇ ਗੱਲ ਬਣਾਉਣੀ ਆਉਂਦੀ ਹੈ। ਇੱਥੋਂ ਤੱਕ ਕਿਹਾ ਇਹਨੇ ਵੀ ਪੰਜਾਬ ਦੇ ਵਿੱਚ ਹੁਣ ਅਕਾਲ ਡਾਇਨਾਸੌਰ ਤੇ ਵਾਪਸ ਆ ਸਕਦੇ ਆ, ਲੇਕਿਨ ਅਕਾਲੀ ਦਲ ਦੀ ਸਰਕਾਰ ਵਾਪਸ ਨਹੀਂ ਆ ਸਕਦੀ, ਖਾਸ ਕਰਕੇ ਬਾਦਲ ਸਰਕਾਰ, ਬਾਦਲ ਪਰਿਵਾਰ ਨਹੀਂ ਆ ਸਕਦਾ ਅਗਲੇ ਪਾਸੇ। ਹੁਣ ਅੱਜ ਜੇ ਇਹ ਗੱਲ ਕਹਿੰਦੇ ਵੀ ਇਹ ਪਾਰਟੀ ਨਹੀਂ ਬਦਲੀ, ਤੇ ਮੇਰਾ ਖਿਆਲ ਵੀ ਇਦੋਂ ਵੱਡਾ ਝੂਠ ਤਾਂ ਕੋਈ ਹੋਰ ਹੋ ਨਹੀਂ ਸਕਦਾ। ਝੂਠ ਬੋਲਣ 'ਚ ਮਾਹਿਰ, ਸੱਚ ਨੂੰ ਝੂਠ ਨੂੰ ਸੱਚ ਬੋਲਣ 'ਚ ਬੜੇ ਮਾਹਿਰ ਬੰਦਾ ਹੈ। ਇਸ ਕਰਕੇ ਚੰਗੀ ਗੱਲ ਭਾਰਤ ਭੂਸ਼ਣ ਆਸ਼ੂ ਦੇ ਤੁਸੀਂ ਗਏ ਹੋ ਉੱਥੇ ਪ੍ਰਚਾਰ ਦੇ ਵਿੱਚ, ਬਹੁਤ ਚੰਗੀ ਗੱਲ ਆ।
ਜੀ।
ਤੇ ਇਸ ਵੇਲੇ ਬੜੀ ਸਖਤ ਟੱਕਰ ਆ ਉੱਥੇ।
ਜੀ।
ਭਾਵੇਂ 15,584 ਵੋਟਾਂ ਲੈ ਇਸ ਹਲਕੇ ਤੋਂ ਵੱਧ ਲਈਆਂ ਨੇ ਆਪਣੀਆਂ ਰਵਨੀਤ ਬਿੱਟੂ ਨੇ, ਲੇਕਿਨ ਹੁਣ ਉਹ ਹਾਲਾਤ ਨਹੀਂ।
ਇਸ ਕਰਕੇ 6 ਹਲਕਿਆਂ ਦੇ ਵਿੱਚ ਇੱਥੇ ਜਿਹੜੇ ਸੀ ਸ਼ਹਿਰੀ ਹਲਕੇ, ਉੱਥੋਂ ਭਾਜਪਾ ਗੇਨ ਕੀਤਾ ਵਾ। ਲੋਕ ਸਭਾ ਦੀਆਂ ਚੋਣਾਂ ਤੇ 3 ਹਲਕਿਆਂ ਦੇ ਉੱਤੇ ਜਿਹੜਾ ਸੀ ਕਾਂਗਰਸ ਨੇ ਗੇਨ ਕਰਕੇ ਤੇ 20,000 ਵੋਟਾਂ ਦੇ ਰਾਜਾ ਵੜਿੰਗ ਜਿੱਤਿਆ ਸੀਗਾ। ਤੇ ਚੰਗੀ ਗੱਲ ਆ ਜੀ, ਤੁਸੀਂ ਰਾਮੂਵਾਲੀਆ ਸਾਹਿਬ ਭਾਰਤ ਭੂਸ਼ਣ ਆਸ਼ੂ ਦੀ ਸਪੋਰਟ ਤੇ ਆਏ ਹੋ। ਭਾਰਤ ਭੂਸ਼ਣ ਆਸ਼ੂ ਨੂੰ ਜੇ ਆਪਣੇ ਹਲਕੇ ਦਾ ਲੋਹ ਪੁਰਸ਼ ਕਹਿ ਲਈਏ ਤੇ ਕੋਈ ਅਤਿਕਥਨੀ ਨਹੀਂ ਹੈਗੀ। ਉਹਦੀ ਗੁੰਡਾਗਰਦੀ ਵੀ ਚੱਲਦੀ ਆ, ਉਹਦੀ ਜ਼ਬਾਨ ਵੀ ਚੱਲਦੀ ਆ ਤੇ ਉਹਦਾ ਸਿੱਕਾ ਵੀ ਚੱਲਦਾ। ਇਸ ਕਰਕੇ ਟੱਕਰ ਹੈ ਉਸ ਵੇਲੇ ਆਮ ਆਦਮੀ ਪਾਰਟੀ ਤੇ ਕਾਂਗਰਸ ਤੇ ਭਾਜਪਾ ਸਖਤ ਟੱਕਰ ਆ। ਭਾਜਪਾ ਜਿਹੜੀ ਆਪਣੇ ਜੀਵਨ ਗੁਪਤਾ ਕੋਲੋਂ ਨਹੀਂ, ਆਪਣੇ ਕੋਲੋਂ ਸਭ ਪੈਸੇ ਲਾ ਰਹੀ ਹੈ, ਪ੍ਰਚਾਰ ਵੀ ਕਰ ਰਹੀ ਹੈ। ਉਹਦੇ ਪ੍ਰਚਾਰ ਕਰਨ ਦੇ ਤਰੀਕੇ ਵੱਖਰੇ ਹੁੰਦੇ ਆ
ਜੀ,
ਚੁੱਪ ਚਪੀਤੇ ਹੁੰਦੇ ਆ। ਉਹਨਾਂ ਨੇ ਇੱਕ ਬੰਦਾ ਜਿਹੜਾ ਨਾ ਉਹਨੂੰ ਕਹਿੰਦੇ ਆਪਣੀ ਪੰਨਾ ਪ੍ਰਭਾਰੀ, ਪੰਨਾ ਪ੍ਰਭਾਰੀ ਇੱਥੋਂ ਤੱਕ ਹੁੰਦਾ ਵੀ ਇੱਕ ਪੰਨਾ ਮਤਲਬ ਕਾਗਜ਼ ਦੇ 2 ਪੇਜ ਹੁੰਦੇ ਆ, ਉਹਦਾ ਇੱਕ ਹਿੱਸਾ, ਦੂਜਾ ਨਹੀਂ, ਇੱਕ ਹਿੱਸੇ ਤੇ ਇੰਚਾਰਜ ਲਾਇਆ ਹੁੰਦਾ ਵੀ ਭਾਈ ਤੂੰ ਇਹ ਵੋਟਾਂ ਤੂੰ ਕੱਢਣੀ ਹੈ ਤੇ ਤੂੰ ਪਾਉਣੀ ਹੈ। ਇੰਨੀ ਉਹਨਾਂ ਦੀ ਪਾਰਟੀ ਦੀ ਕਾਰਜ ਕੁਸ਼ਲਤਾ ਵਾ। ਟੱਕਰ ਜਿਹੜੀ ਆ ਭਾਜਪਾ ਵੀ ਦੇ ਰਹੀ ਆ, ਲੇਕਿਨ ਮੁੱਖ ਟੱਕਰ ਇਸ ਵੇਲੇ ਆਸ਼ੂ ਦੇ ਵਿੱਚ ਤੇ ਆਮ ਆਦਮੀ ਪਾਰਟੀ ਜਿਹੜਾ ਵਾ ਬਕਾਇਦਾ ਤੌਰ ਤੇ ਜਿਹੜੇ ਸੰਜੀਵ ਅਰੋੜਾ ਉਹਦੇ ਵਿੱਚ ਆ, ਕਿਉਂਕਿ 1 ਲੱਖ ਮੇਰੇ ਖਿਆਲ ਤੇ ਵੋਟਾਂ ਹੈਗੀਆਂ 1,82,545 ਵੋਟਾਂ ਤੇ 1,30,000 ਉੱਥੇ ਹਿੰਦੂ ਵੋਟ ਨੇ ਜੀ।
amritpal singh mehron ਨੂੰ ਲੈ ਕੇ ਲਗਾਤਾਰ ਮਾਮਲਾ ਭਖਿਆ ਹੋਇਆ। amritpal singh mehron ਸੁਰਖੀਆਂ ਦੇ ਵਿੱਚ ਆ ਜਦੋਂ ਤੋਂ ਕਮਲ ਕੌਰ ਦਾ ਕਤਲ ਹੋਇਆ। ਉਸ ਤੋਂ ਬਾਅਦ ਹੁਣ ਸਿੱਖ ਪੰਥ ਵੀ ਦੋ ਧੜਿਆਂ ਦੇ ਵਿੱਚ ਵੰਡਦਾ ਹੋਇਆ ਨਜ਼ਰ ਆ ਰਿਹਾ। ਇੱਕ ਧੜਾ ਜੋ amritpal mehron ਦੇ ਹੱਕ ਦੇ ਵਿੱਚ ਖੜਾ ਹੈ ਤੇ ਇੱਕ ਧੜਾ ਜੋ amritpal mehron ਦੇ ਖਿਲਾਫ ਖੜਾ ਹੈ। ਇਸੇ ਵਿਚਾਲੇ ਸ਼ਹੀਦ ਸਤਵੰਤ ਸਿੰਘ ਦੇ ਭਤੀਜੇ ਨੇ ਵੀ amritpal singh mehron ਦਾ ਸਾਥ ਦਿੱਤਾ ਹੈ ਤੇ ਕਈਆਂ ਦੇ ਵੱਲੋਂ ਕਿਹਾ ਜਾ ਰਿਹਾ ਕਿ mehron ਨੂੰ ਅਜਿਹਾ ਨਹੀਂ ਕਰਨਾ ਚਾਹੀਦਾ ਸੀ। ਤੁਹਾਨੂੰ ਕੀ ਲੱਗਦਾ ਸਾਰੇ ਮਾਮਲੇ ਨੂੰ ਲੈ ਕੇ?
ਵੇਖੋ, ਪਹਿਲੀ ਗੱਲ ਤੇ ਇਹ ਹੈ ਵੀ ਸਾਡੇ ਅਕੀਦੇ ਦੇ ਮੁਤਾਬਕ ਨਹੀਂ ਜੋ mehron ਨੇ ਕੀਤਾ। ਸਾਡੇ ਬਾਬੇ ਨਾਨਕ ਨੇ ਦੇ ਕਿਹਾ ਸੀ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਜਾਨ। ਦੂਸਰੀ ਗੱਲ ਕੀ ਜਿਹੜੀ ਕੰਚਨ ਲੁਥਰਾ ਕੇ ਤਿਵਾੜੀ ਕੀ ਨਾ ਕੁੜੀ ਦਾ ਨਾਮ
ਕੰਚਨ ਤਿਵਾੜੀ ਹੈ, ਕੰਚਨ ਕੁਮਾਰੀ ਜਿਹਨੂੰ ਬੋਲਦੇ ਨੇ
ਤੇ ਇਹਦੀ ਭਾਬੀ ਕੋਮਲ ਕੌਰ ਦੇ ਨਾਂ ਦੇ ਉੱਤੇ ਆਪਣਾ ਸੋਸ਼ਲ ਅਕਾਊਂਟ ਬਣਾਇਆ
ਜੀ।
ਉਹਦੇ ਤੋਂ ਉਹਨੇ ਅਸ਼ਲੀਲਤਾ ਕੀ ਕੀਤੀ ਇਹਦੇ ਬਾਰੇ ਮੈਨੂੰ ਕੋਈ ਜਾਣਕਾਰੀ ਨਹੀਂ, ਲੇਕਿਨ ਜਿਸ ਤਰੀਕੇ ਨਾਲ ਉਹਨੂੰ ਧੋਖੇ ਨਾਲ ਸੱਦ ਕੇ ਉਹਦਾ ਕਤਲ ਕੀਤਾ ਗਿਆ, ਮੈਂ ਸਮਝਦਾ ਇਹਦੂ ਕਾਇਰਤਾ ਹੋਰ ਵੱਡੀ ਕੋਈ ਨਹੀਂ ਹੋ ਸਕਦੀ।
ਇੰਦਰਾ ਗਾਂਧੀ ਨੇ ਸਤਵੰਤ ਸਿੰਘ ਨੇ ਤੇ ਬੇਅੰਤ ਸਿੰਘ ਨੇ ਮਾਰਿਆ ਸੀ, ਸ਼ਰੇਆਮ ਗੋਲੀਆਂ ਮਾਰ ਕੇ ਮਾਰਿਆ ਸੀ।
ਜੀ।
ਵੈਦਿਆਂ ਨੂੰ ਅਗਲੇ ਮਾਰਿਆ ਸੀ, ਸਿੱਧਾ ਗੋਲੀਆਂ ਮਾਰ ਕੇ ਮਾਰਿਆ ਸੀ, ਕਿਸੇ ਨੂੰ ਉਹਨਾਂ ਨੇ ਬਕਾਇਦਾ ਧੋਖੇ ਨਾਲ ਨਹੀਂ ਮਾਰਿਆ। ਇਸ ਕਰਕੇ ਤੁਸੀਂ ਪ੍ਰਮੋਸ਼ਨ ਵਾਸਤੇ ਬੁਲਾਇਆ, ਬੁਲਾਉਣ ਤੋਂ ਬਾਅਦ ਬਕਾਇਦਾ ਤੌਰ ਤੇ ਉਹਦਾ ਕਤਲ ਕੀਤਾ ਤੇ ਫਿਰ ਜ਼ਿੰਮੇਵਾਰੀ ਲਈ।
ਜੀ। ਬਿਲਕੁਲ।
ਦੋ ਬੰਦੇ ਉਹ ਫੜੇ ਗਏ ਨੇ। ਜੇ ਤੇ ਵਾਕਿਆ ਹੀ ਤੁਸੀਂ ਬਾਬੇ ਨਾਨਕ ਦੀ ਵਿਚਾਰਧਾਰਾ ਨੂੰ ਸੰਬੰਧ ਰੱਖਦੇ ਹੋ ਤੇ ਫਿਰ ਤੁਹਾਡੇ ਵਾਸਤੇ ਬਲੰਡਰ ਗਲਤੀ ਹੈ। ਤੇ ਜੇ ਤੁਸੀਂ ਆਪਣਾ ਚੋਲਾ ਪਾ ਕੇ ਤੇ ਵੈਸੇ ਸੋਚਦੇ ਵੀ ਠੀਕ ਹੈ ਇਦਾਂ ਹੀ ਹੈ, ਤੇ ਫਿਰ ਜੋ ਮਰਜ਼ੀ ਕਰੇ, ਕੋਈ ਫਰਕ ਨਹੀਂ ਪੈਂਦਾ।
ਜੀ।
ਸਾਡੇ ਕਿਸੇ ਵੀ ਗੁਰੂ ਸਾਹਿਬ ਦੇ 10 ਗੁਰੂਆਂ ਦੇ ਟਾਈਮ ਤੇ ਮੈਨੂੰ ਵਿਖਾ ਦਿਓ, ਜਾਂ ਉਸ ਤੋਂ ਬਾਅਦ ਸਿੱਖਾਂ ਦਾ ਰਾਜ ਰਿਹਾ ਵਾ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਰਿਹਾ ਵਾ, ਮਿਸਲਾਂ ਦੇ ਰਾਜ ਰਹੇ ਨੇ, ਸਿੱਖ ਜੰਗਲਾਂ 'ਚ ਰਹਿੰਦੇ ਰਹੇ ਤੇ ਲੋਕਾਂ ਦੀਆਂ ਧੀਆਂ ਭੈਣਾਂ ਛੁਡਾ ਕੇ ਘਰਾਂ 'ਚ ਪਹੁੰਚਾਉਂਦੇ ਰਹੇ ਨੇ
ਜੀ।
ਨਾ ਕਿ ਕਿਸੇ ਤੇ ਅਟੈਕ ਕੀਤਾ। ਅੱਜ ਅਸ਼ਲੀਲਤਾ ਜਿਹੜੀ ਫਿਲਮਾਂ 'ਚ ਆਉਂਦੀ ਹੈ, ਕੀ ਬੰਦ ਕਰ ਦੋਗੇ ਤੁਸੀਂ? ਜਿਹੜੇ ਬੰਬੇ ਤੋਂ ਬਕਾਇਦਾ ਤੌਰ ਤੇ ਸੀਰੀਅਲ ਆਉਂਦੇ, ਕੀ ਬੰਦ ਕਰ ਲੋਗੇ ਤੁਸੀਂ ਉਹਨੂੰ? ਇਹਦੇ ਵਾਸਤੇ ਤੇ ਇੱਕ ਮੁਹਿੰਮ ਵਿੱਢੀ ਜਾਣੀ ਚਾਹੀਦੀ ਹੈ ਬੜੇ ਤਰੀਕੇ ਤੇ ਸਲੀਕੇ ਨਾਲ। ਜੇ ਤੁਸੀਂ ਕਹੋ ਨਾ ਵੀ ਅਸੀਂ ਇੱਕ ਨੂੰ ਮਾਰ ਕੇ, ਦੋ ਨੂੰ ਮਾਰ ਕੇ ਬੰਦ ਕਰ ਲਾਂਗੇ, ਬੰਦ ਨਹੀਂ ਹੋਣੀ।
ਬਿਲਕੁਲ।
ਇਸ ਕਰਕੇ ਤੁਹਾਡਾ ਘਿਨਾਉਣੀ ਬੱਜਰ ਗਲਤੀ ਆ। ਇਹਦੇ ਵਿੱਚ ਬਠਿੰਡਾ ਪੁਲਿਸ ਨੇ ਬਕਾਇਦਾ ਤੌਰ ਤੇ ਜਿਹੜੀ ਆ ਉੱਥੇ ਆਪਣੇ ਹਾਈਲਾਈਟ ਜਾਰੀ ਕਰਤਾ ਵੀ ਇਮੀਡੀਏਟਲੀ ਗ੍ਰਿਫਤਾਰ ਕਰਨ ਵਾਸਤੇ।
ਜੀ।
ਭਾਰਤੀ ਜਨਤਾ ਪਾਰਟੀ ਦੀ ਫਾਇਰ ਬ੍ਰਾਂਡ ਲੇਡੀ ਆ ਪ੍ਰੋਫੈਸਰ ਲਕਸ਼ਮੀਕਾਂਤ ਚਾਵਲਾ, ਉਹਨੇ ਸਰਕਾਰ ਤੇ ਵੀ ਨਜ਼ਲਾ ਸੁੱਟਿਆ ਤੇ ਪੰਜਾਬ ਪੁਲਿਸ ਤੇ ਵੀ ਸੁੱਟਿਆ ਕਿ ਤੁਹਾਡੀ ਨੱਕ ਥੱਲੇ, ਸਰਕਾਰ ਦੀ ਨੱਕ ਥੱਲੇ ਤੇ ਪੁਲਿਸ ਦੀ ਜਾਣਕਾਰੀ ਥੱਲੇ ਸਭ ਕੁਝ ਹੋ ਰਿਹਾ ਹੈ।
ਬਿਲਕੁਲ।
ਕੀ ਤੁਸੀਂ ਪੰਜਾਬ ਨੂੰ ਫਿਰ ਅੱਤਵਾਦੀ ਭੱਠੀ ਝੋਕਣਾ ਚਾਹੁੰਦੇ ਹੋ ਤੁਸੀਂ? ਉਹਨੇ ਵੀ ਮੰਗ ਕੀਤੀ ਵੀ ਇਮੀਡੀਏਟਲੀ mehron ਦੀ ਜਿਹੜੀ ਆ ਇਹਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਇਹਦੇ ਤੇ ਸਖਤ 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 ਕਾਰਵਾਈ ਕੀਤੀ ਜਾਵੇ। ਜੇ ਕੋਈ ਹੋਰ ਵੀ ਕਰਦਾ ਤੇ ਉਹਨੂੰ ਇਹ ਇਜਾਜ਼ਤ ਦਿੱਤੀ ਜਾਵੇ ਕਿ ਪੰਜਾਬ ਦੇ ਮਾਹੌਲ ਨੂੰ ਖਰਾਬ ਕਰੇ। ਬਾਕੀ ਜਿਹੜੇ ਲੋਕ ਆਪੋ ਆਪਣੀ ਵਿਚਾਰਧਾਰਾ ਦੀ ਕੋਈ ਖਿਲਾਫ, ਕੋਈ ਹੱਕ 'ਚ ਤੇ ਕੋਈ ਸ਼ੱਕ ਵਾਲੀ ਗੱਲ ਨਹੀਂ। ਲੇਕਿਨ ਮੈਂ ਤੇ ਇੱਕੋ ਗੱਲ ਕਹੂੰ ਵੀ ਜੇ ਸਾਡੇ ਪਿਛੋਕੜ ਫਰੋਲੋ ਤੁਸੀਂ, ਸਿੱਖਾਂ ਦੇ ਟਾਈਮ ਤੇ ਲੈ ਲਓ, ਮਿਸਲਾਂ ਦੇ ਟਾਈਮ ਤੇ ਲੈ ਲਓ, ਉਸ ਤੋਂ ਪਹਿਲਾਂ ਲੈ ਲਓ, ਮਹਾਰਾਜਾ ਰਣਜੀਤ ਸਿੰਘ ਟਾਈਮ ਤੇ ਲੈ ਲਓ, ਜਿਹੜੀ ਸੀ ਉਹਦੇ 'ਚ ਕਿਸੇ ਵੀ ਮਹਾਰਾਜਾ ਰਣਜੀਤ ਸਿੰਘ ਟਾਈਮ ਦੇ ਉੱਤੇ ਜਿਹੜੀ ਹੈਗੀ ਸੀ ਮੋਹਰਾਂ ਰੱਬ ਤੇ ਵਿਸ਼ਵਾਸ ਸੀ ਨਾ, ਕੀ ਉਹਨੂੰ ਫਾਂਸੀ ਲਾਤੀ ਸੀ ਮਹਾਰਾਜਾ ਰਣਜੀਤ ਸਿੰਘ ਅਗਲਿਆਂ ਨੇ?
ਜੀ।
ਉਹਦੇ ਤੇ ਅਕਾਲ ਤਖਤ ਤੇ ਤਨਖਾਹ ਭੁਗਤਣ ਤੋਂ ਬਾਅਦ ਵੀ ਸੰਬੰਧ ਰਹੇ ਨੇ। ਅਸੀਂ ਇਸ ਗੱਲ ਦੇ ਹੱਕ 'ਚ ਨਹੀਂ ਕੋਈ ਅਸ਼ਲੀਲਤਾ ਫੈਲਾਵੇ। ਅਸ਼ਲੀਲਤਾ ਕਈ ਪ੍ਰਕਾਰ ਦੇ ਹੋਰ ਵੀ ਜਿਹੜੇ ਉਹ ਬੱਜਰ ਗੁਨਾਹ ਪੈਦਾ ਕਰਦੀ ਹੈ, ਇਸ ਕਰਕੇ ਨਹੀਂ ਹੱਕ 'ਚ ਨਹੀਂ, ਲੇਕਿਨ ਫਿਰ ਵੀ ਜਿਹੜੀ ਆਹ ਜਿਹੜਾ ਬੱਜਰ ਗੁਨਾਹ ਕੀਤਾ ਉਦੋਂ ਵੱਡਾ, ਉਹਨੂੰ ਕਤਲ ਕਰਨ ਦਾ ਇਹ ਉਦੋਂ ਵੀ ਮਾੜਾ, ਇਹ ਧੱਬਾ ਵਾ ਇਹ ਚੋਲੇ ਦੇ ਉੱਤੇ। ਨਿਹੰਗ ਪੂਲੇ ਦੇ ਵਿੱਚ ਕੀ ਫਰਕ ਰਹਿ ਗਿਆ ਫਿਰ?
ਜੀ।
ਜੀ।
ਬਹੁਤ ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ ਸਾਨੂੰ।
ਸ਼ੁਕਰੀਆ ਜੀ, ਸ਼ੁਕਰੀਆ, ਧੰਨਵਾਦ।